ਸਤਿਗੁਰੂ ਗੁਰੂ ਕਲਗੀਧਰ ਪ੍ਰੀਤਮ ਪਾਤਸ਼ਾਹ ਨੇ ਖੰਡੇ ਬਾਟੇ ਦਾ ਅੰਮ੍ਰਿਤ ਵਸਾਖੀ ਤੇ ਕਿਉਂ ਦਿੱਤਾ? ਹਾਲਾਂਕਿ ਦੀਵਾਲੀ ਦੇ ਉੱਤੇ ਵੀ ਸੰਗਤਾਂ ਇਕੱਠੀਆਂ ਹੁੰਦੀਆਂ ਸਨ, ਜੋੜ ਮੇਲੇ ਬਣਦੇ ਸੀ। ਕਿਸੇ ਹੋਰ ਦਿਨ ਤਿਉਹਾਰ ਦੇ ਉੱਤੇ ਵੀ ਸਤਿਗੁਰੂ ਪਾਤਸ਼ਾਹ ਸੰਗਤਾਂ ਨੂੰ ਸੱਦੇ ਭੇਜ ਕੇ ਬੁਲਾ ਸਕਦੇ ਸੀ। ਵਿਸਾਖੀ ਕਿਉਂ ਚੁਣੀ ਅੰਮ੍ਰਿਤ ਦੀ ਦਾਤ ਬਖਸ਼ਣ ਦੇ ਲਈ? ਉਹ ਤਾਂ ਕਰਕੇ ਕਿਉਂਕਿ ਰੁੱਤ ਦੇ ਮੁਤਾਬਕ, ਸਮੇਂ ਦੇ ਮੁਤਾਬਕ ਪੱਤ ਝੜ ਲੰਘ ਗਈ ਆ। ਦਰਖਤਾਂ ਦੇ ਪੁਰਾਣੇ ਪੱਤੇ ਬਨਸਪਤੀ ਦੇ ਉਹ ਖਤਮ ਹੋ ਗਏ। ਬਸੰਤ ਆਉਣ ਦੇ ਨਾਲ ਦਰਖਤਾਂ ਦੇ ਉੱਤੇ, ਬਨਸਪਤੀ ਦੇ ਉੱਤੇ ਇੱਕ ਨਵੀਂ ਜ਼ਿੰਦਗੀ ਨੇ ਜਨਮ ਲੈ ਲਿਆ ਹੈ। ਬਨਸਪਤੀ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਦਾ ਆਗਾਜ਼ ਹੋ ਗਿਆ ਹੈ। ਦਰਖਤਾਂ ਨੇ ਨਵੀਂ ਪੁਸ਼ਾਕ, ਨਵੇਂ ਪੱਤੇ ਧਾਰਨ ਕਰ ਲਏ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਭਲਿਆ ਦੇਖ, ਬਨਸਪਤੀ ਦੇ ਉੱਤੇ ਇੱਕ ਨਵਾਂ ਜੀਵਨ ਆ ਗਿਆ ਵਾ, ਪੁਰਾਣੇ ਪੱਤੇ ਛੱਡ ਦਿੱਤੇ ਨੇ ਉਹਨਾਂ ਨੇ। ਆ ਮੈਂ ਤੈਨੂੰ ਵਿਸਾਖੀ ਦੇ ਦਿਹਾੜੇ ਦੇ ਉੱਤੇ ਇੱਕ ਨਵੀਂ ਜ਼ਿੰਦਗੀ ਬਖਸ਼ਿਸ਼ ਕਰਾਂ, ਕਿਉਂਕਿ ਬਨਸਪਤੀ 'ਚ ਇੱਕ ਨਵਾਂ ਜੀਵਨ, ਇੱਕ ਨਵੀਂ ਚੇਤਨਤਾ ਆ ਗਈ ਆ, ਇੱਕ ਨਵੀਂ ਰੌਂ ਆ ਗਈ ਆ।